ਕਿਸਾਨ ਅੰਦੋਲਨ ਦੇ ਕਾਰਨ ਨਵੇਂ ਗਾਉਂ ਤੋਂ ਚੀਕੇ ਨੂੰ ਜਾਣ ਵਾਲਾ ਜਿਹੜਾ ਮੇਨ ਰਸਤਾ, ਉਹ ਘੱਗਰ ਦੇ ਪੁਲ ਤੋਂ ਬੰਦ ਕੀਤਾ ਹੋਇਆ। ਅਸੀਂ ਇੱਥੇ ਧਰਮੇੜੀ ਖੜੇ ਆਂਗੇ ਤੇ ਧਰਮੇੜੀ ਤੋਂ ਇੱਕ ਰਸਤਾ ਜਾਂਦਾ, ਲਿੰਕ ਰੋਡ ਆ, ਉਹ ਇਹ ਤੁਹਾਨੂੰ ਚੀਕੇ ਲਿਜਾ ਸਕਦਾ। ਤੇ ਵੀਰ ਖੜੇ ਨੇ, ਇਹਨਾਂ ਨੂੰ ਪੁੱਛਦੇ ਆ ਕਿ ਇਹ ਜਿਹੜਾ ਲਿੰਕ ਰੋਡ ਆ, ਇਹ ਕਿਹੜੇ ਕਿਹੜੇ ਕਿੰਨਾ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਚੀਕੇ ਜਾਊਗਾ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਕਿਹੜੇ ਪਿੰਡਾਂ ਦੇ ਵਿੱਚ ਦੀ ਜਾਂਦਾ ਇਹ ਰਸਤਾ?
ਵੀਰੇ, ਪਹਿਲਾਂ ਇੱਧਰੋਂ ਖੰਬੇੜਾ ਆਊਗਾ, ਖੰਬੇੜੇ ਤੋਂ ਸਰੋਲੇ ਤੋਂ ਹੋ ਕੇ ਦਾਬਾ ਚਾਬਾ, ਇੱਧਰਲੀ ਸਾਈਡ ਤੋਂ ਮਾਜਰਾ, ਮਾਜਰੇ ਤੋਂ ਸਿੱਧਾ ਚੀਕਾ ਜਾ ਸਕਦੇ।
ਇੱਥੋਂ ਕਿੰਨੇ ਕਿਲੋਮੀਟਰ ਪਊਗਾ?
ਇੱਧਰੋਂ ਪੈ ਜਾਂਦਾ ਜੀ 10 ਕਿਲੋਮੀਟਰ ਦੇ ਨੇੜੇ ਪੈ ਜਾਂਦਾ।
ਇੱਥੋਂ ਅੱਗੇ ਵੀ ਕੋਈ ਬਲੋਕੇਜ ਜਾਂ ਪੁਲਿਸ ਨੇ ਰੋਕਿਆ ਹੋਇਆ ਕਿਤੇ ਜਾਂ ਨਹੀਂ?
ਇੱਕ ਬੈਰੀਕੇਡ ਲੱਗੇ ਹੋਏ ਨੇ ਅੱਗੇ ਜੀ।
ਅੱਛਾ, ਮੋਟਰਸਾਈਕਲ ਅਲਾਉਡ?
ਮੋਟਰਸਾਈਕਲ ਅਲਾਉਡ ਕੀਤੇ ਹੋਏ ਨੇ।
ਬੈਰੀਕੇਡ ਕਿੱਦਾਂ, ਨਾਰਮਲ ਨੇ ਜਾਂ ਜਿੱਦਾਂ ਇੱਥੇ ਪੱਕੇ ਲਾਏ ਹੋਏ ਨੇ?
ਨਹੀਂ, ਨੋਰਮਲ ਹੀ ਬੈਰੀਕੇਡ ਨੇ।
ਜਿਹੜੇ ਪੁਲਿਸ ਵਾਲੇ ਆਮ ਲਾਉਂਦੇ ਨੇ?
ਹਾਂਜੀ, ਨਾਰਮਲ ਹੀ ਨੇ ਬੈਰੀਕੇਡ।
ਪੱਥਰ ਵੀ ਹੈ।
ਅੱਛਾ।
ਹਾਂ, ਬੈਰੀਕੇਡ ਲਗਾਏ ਪੱਥਰ ਵਾਲੇ।
ਕਿੱਥੇ ਲਾਏ ਹੋਏ ਨੇ ਉਹ?
ਉਹ ਕੌਣ ਸਾ ਗਾਉਂਦਾ ਉਹ?
ਇੱਧਰ ਲਾਏ ਹੋਏ ਨੇ।
ਸਰੋਲਾ।
ਸਰੋਲਾ ਲਾਏ ਹੋਏ ਨੇ ਜੀ।
ਸਰੋਲਾ ਲਾਏ ਹੋਏ ਨੇ।
ਠੀਕ ਆ, ਮਤਲਬ ਜੇ ਕਿਸੇ ਨੇ ਮੋਟਰਸਾਈਕਲ ਤੇ ਜਾਣਾ, ਉਹ ਇੱਧਰ ਦੀ ਜਾ ਸਕਦਾ?
ਹਾਂ, ਮੋਟਰਸਾਈਕਲ ਜਾਂਦਾ ਹੈ।
ਹਾਂਜੀ, ਜਾ ਸਕਦਾ ਮੋਟਰਸਾਈਕਲ ਲੰਘਣ ਦਿੰਦਾ। ਕਿਸੇ ਦਾ ਐਮਰਜੈਂਸੀ ਕੋਈ ਜ਼ਰੂਰਤ ਹੋਵੇ, ਐਮਰਜੈਂਸੀ ਕੰਮ ਹੋਵੇ, ਉਹ ਲੰਘ ਸਕਦਾ। ਮਤਲਬ ਉਦਾਂ ਗੱਡੀ ਟਰਾਲੀ ਟਰੂਲੀਆਂ ਦਾ ਲੰਘਣ ਦੇ ਰਹੇ, ਗੱਡੀਆਂ ਗੁੱਡੀਆਂ ਲੰਘਣ ਦੇ ਰਹੇ ਨੇ, ਤਾਂ ਕਰਕੇ ਉੱਧਰ ਬੈਰੀਕੇਡ ਲੱਗੇ, ਸਿੰਪਲ ਹੀ ਨੇ ਅੱਜ ਦਾ।
ਗੱਡੀ ਵਾਲੇ ਨਹੀਂ
ਹਾਂਜੀ।
ਦੋਸਤੋ, ਧੰਨਵਾਦ ਭਰਾ।
ਓਕੇ ਬ੍ਰਦਰ, ਓਕੇ ਜੀ।
ਤੇ ਬਾਈ ਹੋਰਾਂ ਦਾ ਵੀ ਬਹੁਤ ਬਹੁਤ ਮਿਹਰਬਾਨੀ। ਤੇ ਇੱਥੋਂ ਜਿਨ੍ਹਾਂ ਨੇ ਐਮਰਜੈਂਸੀ ਜਾਣਾ, ਉਹ ਇਸ ਪਿੰਡ ਤੋਂ, ਧਰਮੇੜੀ ਤੋਂ ਸਰੌਲੇ ਨੂੰ ਹੋ ਕੇ, ਧਰਮੇੜੀ ਤੋਂ ਖੰਬੇੜਾ ਸਰੌਲਾ ਹੋ ਕੇ ਚੀਕੇ ਨੂੰ ਜਾ ਸਕਦੇ ਹੋ। ਇਹ ਇੱਕ ਲਿੰਕ ਰੋਡ ਹੈਗਾ, ਪਰ ਇਹਦੇ ਤੇ ਜਿਵੇਂ ਉਹਨਾਂ ਨੇ ਦੱਸਿਆ ਕਿ ਗੱਡੀਆਂ ਨਹੀਂ ਜਾ ਰਹੀਆਂ, ਟਰਾਲੀਆਂ ਨਹੀਂ ਜਾ ਰਹੀਆਂ, ਤੁਸੀਂ ਬਾਈਕ ਤੇ ਜਾ ਸਕਦੇ ਹੋ ਜੇ ਐਮਰਜੈਂਸੀ ਕੰਮ ਆ। ਦੋਸਤੋ, ਆਪਾਂ ਇਸ ਟਾਈਮ ਖੜੇ ਆ ਖੰਬੇੜੇ ਤੇ ਉੱਥੇ ਇੱਕ ਬੋਰਡ ਆਪਣੇ ਆਪ ਸ਼ਾਇਦ ਪਬਲਿਕ ਨਹੀਂ ਲਾਇਆ ਹੋਏਗਾ ਲੋਕਾਂ ਦੀ ਸਹੂਲਤ ਵਾਸਤੇ। ਇੱਕ ਇਹਦੇ ਤੇ ਚਾਰਟ ਦੇ ਉੱਪਰ, ਕਾਗਜ਼ ਦੇ ਵੱਡੇ ਚਾਰਟ ਦੇ ਉੱਪਰ ਲਿਖ ਕੇ ਲਾਇਆ ਹੈ ਰਸਤਾ, ਕਿਹੜੇ ਦੋ ਰਸਤੇ ਜਾਂਦੇ ਨੇ। ਤੇ ਇੱਥੇ ਇੱਕ ਲੋਕਲ ਬਾਈ ਆ ਲਵੇ ਪਿੰਡ ਤੋਂ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕਿਹੜੇ ਕਿਹੜੇ ਰਸਤੇ ਰਾਹੀਂ ਚੀਕੇ ਜਾਇਆ ਜਾ ਸਕਦਾ। ਬਾਈ, ਸਤਿ ਸ਼੍ਰੀ ਅਕਾਲ।
ਇਹ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ।
ਕੀ ਨਾਮ ਆ ਆਪਣਾ?
ਮਹਿੰਦਰ।
ਅੱਛਾ ਮਹਿੰਦਰ ਜੀ, ਕਿਹੜਾ ਪਿੰਡ ਆ?
ਮੇਰਾ ਆਪਣਾ ਬੀਪਰ।
ਇੱਥੋਂ ਅਗਲਾ ਰਸਤਾ ਬੰਦ ਆ ਜਿਹੜਾ ਮੇਨ ਚੀਕੇ ਦਾ ਰਸਤਾ, ਇੱਥੋਂ ਕਿਹੜੇ ਕਿਹੜੇ ਰਸਤੇ ਜਾਂਦੇ ਨੇ?
ਇੱਥੋਂ ਦੋ ਜਾਂਦੇ ਨੇ, ਇੱਕ ਤੋਂ ਖੰਭੇੜੇ ਤੋਂ, ਇੱਕ ਦਾਬਾ ਚਾਬਾ ਬੀਪਰ ਨੂੰ ਹੋ ਕੇ।
ਖੰਬੇੜੇ ਤੋਂ ਕਿੱਧਰ ਨੂੰ ਜਾਣਾ ਪਊਗਾ?
ਖੰਭੇੜੇ ਨੂੰ ਪਿੰਡਾਂ ਦੇ ਵਿੱਚ।
ਅੱਗੇ ਕਿਹੜੇ ਕਿਹੜੇ ਪਿੰਡ ਨੇ?
ਆਪਣਾ
ਬੜਾ ਵਿਸਤਾਰ ਚ ਦੱਸ ਦਿਓ।
ਉਹ ਪਿੰਡਾਂ ਦੇ ਨਾਂ ਥੋੜਾ।
ਕਿਹੜੇ ਕਿਹੜੇ ਨੇ? ਚਲੋ ਜਿੰਨੇ ਆਉਂਦੇ ਨੇ। ਇੱਕ ਖੰਬੇੜੇ ਵੱਲ ਜਾਊਗਾ, ਦੂਸਰਾ?
ਦਾਬੇ ਚਾਬੇ।
ਅੱਛਾ, ਦਾਬੇ ਚਾਬੇ ਨੂੰ ਇੱਥੋਂ ਜਾਊਗਾ?
ਹਾਂ, ਇੱਥੋਂ ਜਾਊਗਾ।
ਜਾਂ ਬੀਬੀਪੁਰ ਤੋਂ?
ਬੀਬੀਪੁਰ ਤੋਂ, ਹਾਂ, ਬੀਬੀਪੁਰ ਨੂੰ ਹੋ ਕੇ ਦਾਬੇ ਚਾਬੇ ਫੇਰ ਆਉਣਾ ਪਊ।
ਠੀਕ ਆ, ਤੇ ਉਦੋਂ ਅੱਗੇ ਚਾਬੇ ਤੋਂ?
ਚਾਬੇ ਤੋਂ ਅੱਗੇ ਫੇਰ ਅੱਗੇ ਪਿੰਡਾਂ ਦਾ ਇੰਨਾ ਹੀ ਨਹੀਂ।
ਠੀਕ ਹੈ ਜੀ।
ਹਾਂ।
ਦੋਸਤੋ, ਦੋ ਰਸਤੇ ਨੇ, ਜਿਵੇਂ ਇਸ ਬੋਰਡ ਤੇ ਵੀ ਲੱਗਿਆ ਹੋਇਆ ਤੇ ਬੀਬੀਪੁਰ ਤੋਂ ਟੈਂਕੀ ਵਾਲਾ ਮੋੜ ਤੋਂ ਖੱਬੇ ਮੁੜ ਕੇ ਸਿੱਧਾ ਚਾਬੇ ਤੋਂ ਦਾਬਾ ਚਾਬਾ ਤੋਂ ਚੱਕੀ ਵਾਲਾ ਮੋੜ, ਫਿਰ ਮੁੜ ਕੇ ਫਿਰ ਸਿੱਧਾ ਰੱਤਾ ਖੇੜੇ ਤੋਂ ਸਿੱਧਾ ਚੀਕਾ।
ਚਾਬਾ ਦਾਬਾ। ਹਾਂ।
ਇੱਕ ਇਹ ਰਸਤਾ, ਇੱਕ ਇੱਥੋਂ ਖੰਭੇੜਾ ਹੋ ਕੇ ਤੇ ਇੱਧਰ ਦੀ ਰਸਤਾ ਹੈਗਾ। ਇਸ ਕਰਕੇ ਤੁਸੀਂ ਆਪਣੀ ਸਹੂਲਤ ਮੁਤਾਬਕ ਚੁਣ ਸਕਦੇ ਹੋ। ਤੇ ਜਿਹੜੇ ਸਮਾਣੇ ਤੋਂ ਆਉਂਦੇ ਨੇ, ਉਹਨਾਂ ਨੂੰ ਇੱਥੇ ਵੀ ਆਉਣ ਦੀ ਲੋੜ ਨਹੀਂ, ਉਹ ਪਿੱਛੋਂ ਬੀਬੀਪੁਰ ਤੋਂ ਹੀ ਮੁੜ ਸਕਦੇ ਨੇ। ਬੀਬੀਪੁਰ ਤੋਂ ਜਾਂ ਰੱਤੇ ਖੇੜੇ ਤੋਂ ਸਿੱਧਾ ਰਸਤਾ ਆਪਦਾ ਲਿੰਕ ਰੋਡ ਨੇ ਜਿਹੜੇ, ਉਹ ਚੀਕੇ ਨੂੰ ਜਾਂਦੇ ਨੇ। ਤੇ ਤੁਸੀਂ ਆਪਣੀ ਸਹੂਲਤ ਮੁਤਾਬਕ
ਮੈਸਰ ਨੂੰ ਵੀ ਹੋਗਾ, ਜਿਹੜੇ ਸਮਾਣੇ ਤੋਂ ਆ ਰਹੇ ਨੇ, ਮੈਸਰ ਨੂੰ ਹੋ ਕੇ ਆ ਸਕਦੇ ਨੇ।
ਜਿਹੜੇ ਸਮਾਣੇ ਤੋਂ?
ਸਮਾਣੇ ਤੋਂ ਮੈਸਰ ਨੂੰ, ਮੈਸਰ ਰੋਡ।
ਅੱਛਾ, ਮੈਸਰ ਤੋਂ।
ਮੈਸਰ ਤੋਂ ਸਿੱਧਾ ਉਹੀ ਆਪਣਾ ਚੀਕੇ ਹੀ ਜਾਣਾ ਉਹ ਵੀ।
ਠੀਕ ਹੈ ਜੀ।
ਹਾਂ।
ਮੈਸਰ ਦੇ ਰਾਹੀਂ ਮੈਸਰ ਮੇਲਾ ਭਰਦਾ ਹੈਗਾ ਲੋਕਲ ਇੱਕ, ਤੇ ਉੱਥੋਂ ਵੀ ਚੀਕੇ ਨੂੰ ਜਾਇਆ ਜਾ ਸਕਦਾ, ਉਹ ਵੀ ਇੱਕ ਅੱਛਾ ਲਿੰਕ ਰੋਡ ਬਣਦਾ ਹੈਗਾ।
ਹਾਂ ਹਾਂ ਹਾਂ, ਵਧੀਆ ਰੋਡ ਆ, ਕੋਈ ਉਹ ਨਹੀਂ।
ਸ਼ੁਕਰੀਆ ਵੀਰ ਜੀ।
ਸ਼ੁਕਰੀਆ।